ਦੀਦਾਰ ਕਰਿਆ ਕਰ। ਹੁਣ ਗੁਰਮੁਖ ਪਿਆਰਿਓ, ਅਸੀਂ ਕਿੰਨਾ ਕੁ ਆ ਕੇ ਨਿਤ ਗੁਰੂ ਨੂੰ ਮਿਲਦੇ ਹਾਂ? ਭਾਵੇਂ ਅਸੀਂ ਗੁਰਸਿੱਖ ਵੀ ਕਹਾਉਂਦੇ ਹਾਂ, ਗੁਰੂ ਦਾ ਬਾਣਾ ਵੀ ਪਾਇਆ, ਅੰਮ੍ਰਿਤਧਾਰੀ ਵੀ ਹੋਏ, ਪਰ ਕਿੰਨਾ ਕੁ ਅਸੀਂ ਗੁਰੂ ਦੇ ਦਰ ਤੇ ਆਉਂਦੇ ਹਾਂ? ਕੀ ਹਰ ਰੋਜ਼ ਅਸੀਂ ਆਪਣੇ ਗੁਰੂ ਨੂੰ ਮਿਲਦੇ ਹਾਂ? ਨਹੀਂ, ਬੜੇ ਘੱਟ ਹੈ ਜਿਹੜੇ ਨਿਤ ਆ ਕੇ ਆਪਣੇ ਗੁਰੂ ਨੂੰ ਮਿਲਦੇ ਨੇ। ਇਸ ਕਰਕੇ ਮੇਰੇ ਗੁਰੂ ਰਾਮਦਾਸ ਜੀ ਕਹਿੰਦੇ, ਓ ਭਲਿਆ, ਜੇ ਗੁਰੂ ਕਾ ਸਿੱਖ ਬਣਿਆ ਤਾਂ ਨਿਤ ਗੁਰੂ ਨੂੰ ਆ ਕੇ ਮਿਲਿਆ ਕਰ। ਆਏ ਮਿਲ ਗੁਰਸਿੱਖ, ਐ ਗੁਰਸਿੱਖਾ, ਗੁਰੂ ਦੇ ਦਰ ਤੇ ਨਿਤ ਹਾਜ਼ਰੀ ਭਰਿਆ ਕਰ। ਆਏ ਮਿਲ ਗੁਰਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਪਾਤਸ਼ਾਹ ਕਹਿੰਦੇ, ਹੇ ਮੇਰੇ ਗੁਰੂ ਦੇ ਪਿਆਰੇ ਗੁਰਸਿੱਖਾ, ਕਿਉਂਕਿ ਮੇਰਾ ਗੁਰੂ ਆਪਣੇ ਸਿੱਖਾਂ ਨੂੰ ਬੜਾ ਪਿਆਰ ਕਰਦਾ ਹੈ, ਆਪਣੀ ਬਾਣੀ ਪੜ੍ਹਨ ਵਾਲਿਆਂ ਨੂੰ ਬੜਾ ਪਿਆਰ ਕਰਦਾ ਹੈ, ਬਾਣਾ ਪਹਿਨਣ ਵਾਲਿਆਂ ਨੂੰ ਬੜਾ ਪਿਆਰ ਕਰਦਾ ਹੈ, ਆਪਣੇ ਦਰ ਤੇ ਆਉਣ ਵਾਲਿਆਂ ਨੂੰ ਬੜਾ ਪਿਆਰ ਕਰਦਾ ਹੈ। ਗੁਰੂ ਦੇ ਦਰ ਤੇ ਕੋਈ ਵੀ ਚੱਲ ਕੇ ਆ ਗਿਆ, ਮੇਰੇ ਗੁਰੂ ਦਾ ਸੁਭਾਅ ਹੀ ਐਸਾ ਹੈ, ਐਸਾ ਕਿ ਜੋ ਵੀ ਚੱਲ ਕੇ ਆ ਗਿਆ, ਉਹਨੂੰ ਆਪਣੇ ਗਲੇ ਦੇ ਨਾਲ ਲਾ ਲੈਂਦਾ ਹੈ। ਸੁਭਾਅ ਹੀ ਐਸਾ, ਉਹਦਾ ਬਿਰਤ ਐਸਾ ਹੈ। ਬਿਰਤ ਦਾ ਭਾਵ ਸੁਭਾਅ। ਜੋ ਵੀ ਗੁਰੂ ਦੇ ਦਰ ਤੇ ਚੱਲ ਕੇ ਆਇਆ, ਸ਼ਰਨ ਆਵੈ, ਜਿਹੜਾ ਗੁਰੂ ਦੀ ਸ਼ਰਨ ਆ ਗਿਆ, ਸ਼ਰਨ ਆਵੈ ਤਿਸ ਕੰਠ ਲਗਾਵੈ, ਉਹਨੂੰ ਆਪਣੇ ਕੰਠ ਦੇ ਨਾਲ, ਭਾਵ ਗਲੇ ਦੇ ਨਾਲ ਗੁਰੂ ਲਾ ਲੈਂਦਾ। ਸ਼ਰਨ ਆਵੈ ਤਿਸ ਕੰਠ ਲਗਾਵੈ, ਇਹ ਬਿਰਤ ਸੁਆਮੀ ਸੰਦਾ। ਤਾਂ ਫਿਰ ਬਿਰਤ ਦਾ ਭਾਵ ਹੈ ਸੁਭਾਅ, ਇਹ ਮੇਰੇ ਗੁਰੂ ਦਾ ਸੁਭਾਅ ਹੈ। ਜਿਹੜਾ ਸ਼ਰਨ ਦੇ ਵਿੱਚ ਆ ਗਿਆ, ਸ਼ਰਨ ਪਏ ਦੀ ਲਾਜ ਰੱਖਦਾ ਹੈ। ਜੇ ਕਸ਼ਮੀਰ ਦੇ ਬ੍ਰਾਹਮਣਾਂ ਨੇ ਆ ਕੇ ਸ਼ਰਨ ਲਈ, ਮੇਰੇ ਸਤਿਗੁਰੂ ਨੇ ਉਹਨਾਂ ਦੀ ਬਾਂਹ ਫੜੀ, ਤਾਂ ਸ਼ਰਨ ਪਿਆਂ ਦੀ ਲਾਜ ਰੱਖ ਲਈ, ਆਪਣਾ ਆਪਾ ਕੁਰਬਾਨ ਕਰ ਦਿੱਤਾ। ਚਾਂਦਨੀ ਚੌਕ ਦੇ ਵਿੱਚ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ। ਤਾਂ ਫਿਰ ਉਹਨਾਂ ਦੀ ਸ਼ਰਨ ਪਿਆਂ ਦੀ ਲਾਜ ਰੱਖੀ, ਉਹਨਾਂ ਦੇ ਡੁੱਬਦੀ ਹਿੰਦ ਨੂੰ, ਡੁੱਬਦੇ ਧਰਮ ਨੂੰ ਬਚਾ ਲਿਆ।
ਐਸਾ ਮੇਰਾ ਗੁਰੂ। ਓ ਭਲਿਆ, ਐਸੇ ਗੁਰੂ ਨੂੰ ਆ ਕੇ ਮਿਲਿਆ ਕਰ। ਆਏ ਮਿਲੋ ਗੁਰਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰਿਆ। ਹੇ ਮੇਰੇ ਗੁਰੂ ਦੇ ਪਿਆਰੇ ਗੁਰਸਿੱਖਾ, ਤਾਂ ਫਿਰ ਪਾਤਸ਼ਾਹ ਕਹਿੰਦੇ ਮੈਨੂੰ ਆ ਕੇ ਮਿਲ। ਗੁਰਸਿੱਖਾਂ ਨੂੰ ਆ ਕੇ ਮਿਲਿਆ ਕਰ, ਗੁਰਸਿੱਖਾਂ ਦੇ ਕੋਲੋਂ ਗੁਰੂ ਦੀਆਂ ਕਥਾ ਕਹਾਣੀਆਂ ਸੁਣਿਆ ਕਰ ਅਤੇ ਉਹ ਪਰਮਾਤਮਾ ਦੇ ਦਰ ਦੀ ਸਿਫਤ ਸਲਾਹ ਸੁਣਿਆ ਕਰ। ਤਾਂ ਰਹਾਉ ਦਾ ਵਿਸ਼ਰਾਮ ਦੇ ਕੇ ਧੰਨ ਮੇਰੇ ਗੁਰੂ ਰਾਮਦਾਸ ਜੀ ਮਹਾਰਾਜ ਅਗਲੀਆਂ ਪੰਕਤੀਆਂ ਦੀ ਇਸ ਤਰ੍ਹਾਂ ਕਿਰਪਾ ਕਰਦੇ ਹਨ ਜੀ।
ਹਰਿ ਕੇ ਗੁਣ ਹਰਿ ਭਾਵਦੇ ਸੇ ਗੁਰੂ ਤੇ ਪਾਏ।
ਹਾਂ, ਮੇਰੇ ਪਾਤਸ਼ਾਹ ਕਹਿੰਦੇ, ਹਰਿ ਕੇ ਗੁਣ ਹਰ ਭਾਵਦੇ। ਹਰ ਕੌਣ ਹੈ ਜੀ? ਪਰਮਾਤਮਾ। ਉਹ ਪਰਮਾਤਮਾ ਨੂੰ ਕੀ ਭਾਉਂਦਾ ਹੈ, ਉਹਨੂੰ ਕੀ ਚੰਗਾ ਲੱਗਦਾ ਹੈ? ਹੁਣ ਮੇਰੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹੈ ਵੀ ਪਰਮਾਤਮਾ ਨੂੰ ਚੰਗਾ ਕੀ ਲੱਗਦਾ ਹੈ? ਤਾਂ ਫਿਰ ਉਹ ਪਰਮਾਤਮਾ ਨੂੰ ਚੰਗਾ ਜੋ ਲੱਗਦਾ ਹੈ, ਅਸੀਂ ਤਾਂ ਉਹ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਪਤਾ ਨਹੀਂ ਕਿੰਨੇ ਕੁ ਕਰਮ ਕਾਂਡ ਕਰਦੇ ਪਏ ਹਾਂ। ਕੋਈ ਤੀਰਥਾਂ ਤੇ ਤੁਰਿਆ ਫਿਰਦਾ ਹੈ, ਠੀਕ ਹੈ, ਤੁਹਾਡੇ ਗੁਰ ਅਸਥਾਨ ਨੇ, ਉਹਨਾਂ ਦੇ ਦਰਸ਼ਨ ਦੀਦਾਰੇ ਕਰੋ, ਇਹ ਨਹੀਂ, ਪਰ ਕਈਆਂ ਦੇ ਮਨ ਦਾ ਖਿਆਲ ਹੈ ਪਤਾ ਨਹੀਂ ਉਦਾਂ ਮੈਨੂੰ ਰੱਬ ਮਿਲ ਜਾਣਾ। ਕੋਈ ਕਿਸੇ ਤਰ੍ਹਾਂ ਆਪਣੇ ਸਰੀਰ ਨੂੰ ਤਪਾ ਰਿਹਾ ਹੈ ਅਤੇ ਕੋਈ ਕਰਮ ਕਾਂਡ ਕਰ ਰਹੀ ਹੈ, ਕੋਈ ਪਤਾ ਨਹੀਂ ਕੀ ਕੁਛ ਦੁਨੀਆ ਕਰਦੀ ਪਈ ਹੈ, ਅਸੀਂ ਰੱਬ ਨੂੰ ਖੁਸ਼ ਕਰ ਲਈਏ। ਉਹ ਪਰ ਭਲਿਆ, ਰੱਬ ਇਹਨਾਂ ਚੀਜ਼ਾਂ ਦੇ ਨਾਲ ਖੁਸ਼ ਨਹੀਂ ਹੁੰਦਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜੇ ਰੱਬ ਦੀ ਖੁਸ਼ੀ ਲੈਣੀ ਹੈ ਨਾ, ਫਿਰ ਉਹ ਕੰਮ ਕਰਨੇ ਪੈਣੇ ਜਿਹੜੇ ਉਹ ਪਰਮਾਤਮਾ ਨੂੰ ਚੰਗੇ ਲੱਗਦੇ ਨੇ। ਉਹਨੂੰ ਚੰਗਾ ਕੀ ਲੱਗਦਾ ਹੈ? ਹਰਿ ਕੇ ਗੁਣ ਹਰਿ ਗਾਵਦੇ। ਉਹਨੂੰ ਭਾਈ ਪਰਮਾਤਮਾ ਨੂੰ, ਜਿਹੜਾ ਕੋਈ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਉਹਨੂੰ ਆਪਣੇ ਗੁਣ ਗਾਉਣੇ ਭਾਉਂਦੇ ਨੇ, ਚੰਗੇ ਲੱਗਦੇ ਨੇ। ਪਰ ਉਹ ਗੁਣ ਗਾਉਣ ਦੀ ਦਾਤ ਮਿਲਦੀ ਕਿੱਥੋਂ ਹੈ? ਕਿੱਥੋਂ ਮਿਲੇ ਉਹ ਦਾਤ? ਪਾਤਸ਼ਾਹ ਕਹਿੰਦੇ, ਸੇ ਗੁਰੂ ਤੇ ਪਾਏ।
ਇਹ ਦਾਤ ਭਾਈ ਗੁਣ ਗਾਉਣ ਦੀ, ਉਹਦੀ ਸਿਫਤ ਸਲਾਹ ਕਰਨ ਦੀ, ਇਹ ਅਕਲ, ਇਹ ਗਿਆਨ, ਇਹ ਗੁਰੂ ਦੇ ਦਰ ਤੋਂ ਮਿਲਦਾ ਹੈ। ਇਸ ਕਰਕੇ ਪੂਰੇ ਗੁਰੂ ਦੇ ਲੜ ਲੱਗ, ਗੁਰੂ ਦੀ ਬਾਣੀ ਦੇ ਰਾਹੀਂ ਰੱਬ ਦੀ ਸਿਫਤ ਸਲਾਹ ਕਰਿਆ ਕਰ, ਉਹਨੂੰ ਆਪਣੀ ਸਿਫਤ ਸਲਾਹ ਭਾਉਂਦੀ ਹੈ, ਉਹਨੂੰ ਉਹ ਸਿਫਤ ਸਲਾਹ ਚੰਗੀ ਲੱਗਦੀ ਹੈ। ਪਾਤਸ਼ਾਹ ਕਹਿੰਦੇ, ਹੇ ਗੁਰਸਿੱਖਾ, ਪਰਮਾਤਮਾ ਦੇ ਗੁਣ ਗਾਉਣੇ ਉਹ ਪਰਮਾਤਮਾ ਨੂੰ ਪਸੰਦ ਆਉਂਦੇ ਹੈ, ਤਾਂ ਫਿਰ ਮੈਂ ਉਹ ਜਿਹੜੇ ਗੁਣ ਨੇ ਨਾ, ਉਹ ਗੁਣ ਗਾਉਣੇ ਗੁਰੂ ਦੇ ਪਾਸੋਂ ਸਿੱਖੇ ਨੇ। ਉਹ ਭਲਿਆ ਤੂੰ ਵੀ ਗੁਰੂ ਦੇ ਕੋਲੋਂ ਉਹ ਰੱਬ ਦੇ ਗੁਣ ਗਾਉਣੇ ਸਿੱਖਿਆ ਕਰ।
ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁੰਮ ਘੁੰਮ ਜਾਈ।
ਹਾਂ, ਮੇਰੇ ਪਾਤਸ਼ਾਹ ਕਹਿੰਦੇ, ਜਿਨ ਗੁਰ ਕਾ ਭਾਣਾ ਮੰਨਿਆ, ਉਹ ਭਲਿਆ ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨ ਲਿਆ ਹੈ। ਹੁਣ ਗੁਰੂ ਦਾ ਹੁਕਮ ਮੰਨਣ ਵਾਲੇ ਅਸੀਂ ਕਿੰਨੇ ਕੁ ਹੋ ਸਕਦੇ ਜਿਹੜੇ ਗੁਰੂ ਦਾ ਹੁਕਮ ਮੰਨਦੇ ਹਾਂ, ਗੁਰੂ ਦਾ ਭਾਣਾ। ਹੁਣ ਜਿਹੜੇ ਪਾਸਿਆਂ ਤੋਂ ਗੁਰੂ ਸਾਨੂੰ ਰੋਕਦਾ ਹੈ, ਅਸੀਂ ਤਾਂ ਉਹਨਾਂ ਪਾਸਿਆਂ ਦੇ ਵੱਲ ਧੱਕੇ ਦੇ ਨਾਲ ਤੁਰੇ ਜਾਂਦੇ ਹਾਂ। ਗੁਰੂ ਰੋਕਦਾ ਹੈ, ਕੋਈ ਕਰਮ ਕਾਂਡ ਨਹੀਂ ਕਰਨੇ ਹਨ। ਗੁਰੂ ਰੋਕਦਾ, ਸਿੱਖਾ ਪਖੰਡਾਂ ਤੋਂ ਦੂਰ ਰਹਿਣਾ ਹੈ। ਗੁਰੂ ਰੋਕਦਾ, ਕਿਸੇ ਪ੍ਰਕਾਰ ਦਾ ਗੁਰੂ ਦੇ ਸਿੱਖ ਨੇ ਨਸ਼ਾ ਨਹੀਂ ਕਰਨਾ। ਗੁਰੂ ਰੋਕਦਾ, ਸਿੱਖ ਨੇ ਕੋਈ ਕੁਰਹਿਤ ਨਹੀਂ ਕਰਨੀ। ਪਰ ਅਸੀਂ ਸਾਰਾ ਕੁਝ ਕਰੀ ਜਾ ਰਹੇ ਹਾਂ, ਸਭ ਕੁਝ ਦੁਨੀਆ ਦੇ ਵਿੱਚ ਚੱਲਦਾ ਹੈ। ਗੁਰੂ ਦਾ ਬਾਣਾ ਵੀ ਪਾ ਲੈਂਦੇ ਹਾਂ, ਕਰਮ ਕਾਂਡ ਵੀ ਕਰੀ ਜਾਂਦੇ ਹਾਂ, ਸਭ ਪਖੰਡ ਵੀ ਕਰੀ ਜਾਂਦੇ ਹਾਂ, ਥਾਂ ਥਾਂ ਤੇ ਜਾ ਕੇ ਮੱਥੇ ਵੀ ਟੇਕੀ ਜਾਂਦੇ ਹਾਂ। ਕੀ ਅਸੀਂ ਗੁਰੂ ਦੇ ਹੁਕਮ ਦੇ ਵਿੱਚ ਹਾਂ? ਨਹੀਂ। ਉਹ ਭਲਿਆ, ਜੇ ਤੈਂ ਗੁਰੂ ਦਾ ਬਾਣਾ ਪਾ ਲਿਆ ਤਾਂ ਫਿਰ ਅੰਮ੍ਰਿਤਧਾਰੀ ਹੋ ਗਿਆ, ਤਾਂ ਤੈਨੂੰ ਗੁਰੂ ਦੇ ਹੁਕਮ ਦੇ ਵਿੱਚ ਰਹਿਣਾ ਪੈਣਾ। ਐਵੇਂ ਨਹੀਂ, ਜਿੱਦੇ ਤੈਂ ਅੰਮ੍ਰਿਤ ਦੀ ਦਾਤ ਲਈ, ਇਹ ਜਿਹੜਾ ਤੇਰਾ ਸੀਸ ਹੈ ਨਾ, ਇਹ ਗੁਰੂ ਨੂੰ ਤੈਂ ਭੇਟ ਕੀਤਾ ਹੈ। ਇਹ ਸੀਸ ਐਵੇਂ ਅੰਮ੍ਰਿਤ ਦੀ ਦਾਤ ਨਹੀਂ ਮਿਲੀ। ਉਹਦੇ ਤੋਂ ਤੇਰਾ ਬਚਨ ਹੋ ਗਿਆ ਹੈ, ਕਲਗੀਆਂ ਵਾਲਿਆ ਪਾਤਸ਼ਾਹ, ਤੇਰੀ ਖੰਡੇ ਬਾਟੇ ਦੀ ਦਾਤ ਮੇਰੀ ਝੋਲੀ ਦੇ ਵਿੱਚ ਪਈ ਹੈ। ਤਾਂ ਫਿਰ ਜਿੱਦਾਂ ਭਾਈ ਹਿੰਮਤ ਸਿੰਘ, ਭਾਈ ਦਇਆ ਸਿੰਘ, ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ ਵਰਗੇ ਉਹਨਾਂ ਪੰਜ ਪਿਆਰਿਆਂ ਨੇ ਤੇਰੇ ਦਰ ਤੇ ਆਪਣੇ ਸੀਸ ਭੇਟ ਕਰਕੇ ਇਹ ਦਾਤ ਲਈ ਸੀ, ਉੱਦਾਂ ਮੇਰਾ ਸੀਸ ਵੀ ਤੇਰੇ ਦਰ ਤੇ ਭੇਟਾ। ਇਹ ਸੀਸ ਗੁਰੂ ਦਾ ਹੋ ਗਿਆ, ਫਿਰ ਸੀਸ ਗੁਰੂ ਦੀ ਅਮਾਨਤ ਹੈ, ਪਰ ਤੂੰ ਲਈ ਫਿਰਦਾ ਇਹਨਾਂ ਨੂੰ ਮੜ੍ਹੀਆਂ ਮੱਠਾਂ ਦੇ ਉੱਤੇ। ਇਹ ਗੁਰੂ ਦਾ ਸੀਸ ਹੈ, ਉਹਦੀ ਅਮਾਨਤ ਹੋ ਗਈ, ਤੂੰ ਇਹ ਸੀਸ ਨੂੰ ਥਾਂ ਥਾਂ ਤੇ ਝੁਕਾਉਂਦਾ ਫਿਰਦਾ ਹੈ। ਕੀ ਗੁਰੂ ਦਾ ਹੁਕਮ ਤੈਂ ਮੰਨਿਆ? ਨਹੀਂ, ਮੰਨਿਆ ਨਹੀਂ। ਪਾਤਸ਼ਾਹ ਕਹਿੰਦੇ, ਜਿਨ ਗੁਰ ਕਾ ਭਾਣਾ ਮੰਨਿਆ, ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ, ਗੁਰੂ ਦੇ ਭਾਣੇ ਨੂੰ ਮੰਨ ਲਿਆ ਹੈ, ਤਿਨ ਘੁੰਮ ਘੁੰਮ ਜਾਈ। ਘੁੰਮ ਘੁੰਮ ਦਾ ਭਾਵ ਹੈ ਉਹ ਤੋਂ ਬਲਿਹਾਰ ਜਾਣਾ, ਮੁੜ ਮੁੜ ਕੇ ਸਦਕੇ ਜਾਣਾ। ਪਾਤਸ਼ਾਹ ਕਹਿੰਦੇ, ਮੈਂ ਉਹਨਾਂ ਵਡਭਾਗੀਆਂ ਤੋਂ, ਉਹਨਾਂ ਵੱਡੇ ਭਾਗਾਂ ਵਾਲਿਆਂ ਤੋਂ ਮੁੜ ਮੁੜ ਕੇ ਕੁਰਬਾਨ ਜਾਣਾ। ਕਿਹਨਾਂ ਤੋਂ ਬਈ? ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮਿੱਠਾ ਕਰਕੇ ਮੰਨਿਆ। ਜਿਹੜੇ ਪਾਸੇ ਤੋਂ ਗੁਰੂ ਨੇ ਰੋਕਿਆ, ਉਧਰੋਂ ਰੁਕੇ, ਜਿਹੜੇ ਪਾਸੇ ਗੁਰੂ ਨੇ ਤੋਰਿਆ, ਉਸ ਪਾਸੇ ਨੂੰ ਤੁਰੇ। ਉਹ ਨੇ ਗੁਰੂ ਦੇ ਸਿੱਖ ਗੁਰਮੁਖ, ਗੁਰੂ ਦੇ ਵੱਲ ਮੁਖ ਕਰਕੇ ਤੁਰਨ ਵਾਲਾ ਗੁਰਮੁਖ, ਜਿਹੜਾ ਗੁਰੂ ਦੀ ਮੱਤ ਲੈ ਕੇ ਚੱਲਦਾ ਹੈ। ਪਰ ਜਿਹੜਾ ਆਪਣੇ ਮਨ ਦੀਆਂ ਮਰਜ਼ੀਆਂ ਕਰਦਾ ਹੈ, ਵੀ ਗੁਰੂ ਦਾ ਬਾਣਾ ਵੀ ਪਾ ਲਿਆ, ਫਲਾਣੀ ਥਾਂ ਵੀ ਵਗ ਗਏ, ਢਿਮਕੀ ਥਾਂ ਵੀ ਵਗ ਗਏ, ਉਹਨੂੰ ਕੀ ਕਹਿੰਦੇ ਆ? ਉਹ ਮਨ ਦੇ ਵੱਲ ਮੁਖ ਕਰਕੇ ਚੱਲਦਾ ਹੈ ਆਪਣੇ ਮਨ ਦੀ ਮਰਜ਼ੀ ਮੁਤਾਬਕ, ਉਹਨੂੰ ਕਹਿੰਦੇ ਨੇ ਮਨਮੁਖ।